ਬੂਟ ਆ ਪਏ ਨੇ ਤੁਹਾਡੇ। ਆਹ ਸੀਗਾ, ਚੱਕ ਲਓ।
ਹੈਲੋ, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਸਵੇਰ ਦਾ ਟਾਈਮ ਆ ਤੇ ਇੱਥੇ ਲੱਗੀ ਮੈਂ ਹੁਣ ਨਾਸ਼ਤੇ ਦੀ ਤਿਆਰੀ ਕਰਨ, ਸਵੇਰ ਦੇ ਖਾਣੇ ਪੀਣੇ ਦੀ ਤਿਆਰੀ ਕਰਨ। ਤੇ ਮੈਂ ਕਿਹਾ ਚਲੋ ਇੱਕ ਵਾਰ ਤੁਹਾਨੂੰ ਮੌਸਮ ਦਿਖਾ ਦੇਵਾਂ ਸੁਬਾਹ ਦਾ। ਤੇ ਸਵੇਰੇ ਜਿਹੜੇ ਚਣੇ ਸੀ ਮੈਂ ਉੱਠ ਕੇ ਭਿਉਂਤੇ ਸੀਗੇ, ਰਾਤ ਨੂੰ ਨਹੀਂ ਭਿਉਂਤੇ ਸੀ। ਵਾਈਟ ਚਣੇ ਜਿਹੜੇ ਸੁਬਾਹ ਹੀ ਭਿਉਂਤੇ ਸੀਗੇ, ਜਦ ਮੈਂ ਉੱਠੀ ਸੀ ਉਦੋਂ ਹੀ ਚਣੇ ਭਿਉਂ ਕੇ ਰੱਖਤੇ ਸੀਗੇ। ਤੇ ਹੁਣ ਚਣਿਆਂ ਨੂੰ ਮੈਂ ਉਬਾਲਣ ਲੱਗੀ ਹਾਂ। ਅੱਜ ਮੈਨੂੰ ਥੋੜ੍ਹੀ ਜਿਹੀ ਕਾਹਲੀ ਆ ਕਿਉਂਕਿ ਮੈਂ ਹੋ ਗਈ ਸੀ ਲੇਟ, ਉੱਠਿਆ ਨਹੀਂ ਗਿਆ, ਪਤਾ ਨਹੀਂ ਕਿਉਂ ਅੱਜ ਉੱਠਿਆ ਨਹੀਂ ਗਿਆ, ਲੇਟ ਹੋ ਗਈ। ਤਾਂ ਕਰਕੇ ਫਿਰ ਮੈਂ ਜਿਹੜੇ ਚਣੇ ਆਲੂ ਕੱਟ ਲਏ ਸੀਗੇ, ਮਤਲਬ ਕੱਟੇ ਨਹੀਂ ਸੀਗੇ, ਛਿੱਲ ਲਏ ਸੀਗੇ ਆਲੂ। ਛਿੱਲ ਕੇ ਉੱਦਾਂ ਹੀ ਮੈਂ ਟਿਫਨ ਲੈ ਲਿਆ ਸੀ ਇੱਕ ਸਟੀਲ ਦਾ। ਸਟੀਲ ਦਾ ਟਿਫਨ ਲੈ ਕੇ ਕੁੱਕਰ ਦੇ ਵਿੱਚ ਹੀ ਨਾਲੇ ਤਾਂ ਚਨੇ ਜਿਹੜੇ ਉਹ ਉਬਾਲ ਲੂੰਗੀ, ਨਾਲੇ ਆਲੂ ਉਬਾਲ ਲੂੰਗੀ। ਇੱਕ ਉਸ ਦੇ ਨਾਲ ਦੋ ਕੰਮ ਹੋ ਜਾਣਗੇ। ਨਹੀਂ ਫਿਰ ਜਦੋਂ ਮੈਂ ਆਲੂ ਜਾਂ ਉੱਦਾਂ ਕੱਚੇ ਕੱਟ ਕੇ ਪਾਉਣੇ ਸੀ ਤਾਂ ਸਬਜ਼ੀ ਬਣਨ ਨੂੰ ਟਾਈਮ ਲੱਗਣਾ ਸੀ। ਚਣੇ ਤਾਂ ਵੈਸੇ ਵੀ ਉਬਾਲਣੇ ਹੀ ਸੀਗੇ। ਮੈਂ ਕਿਹਾ ਵੀ ਨਾਲ ਹੀ ਮੈਂ ਆਲੂ ਵੀ ਇਸ ਤਰ੍ਹਾਂ ਉਬਾਲ ਲੈਂਦੀ ਹਾਂ। ਪਹਿਲਾਂ ਮੈਨੂੰ ਇਹ ਸੀ ਵੀ ਚੌਲ ਇੱਕ ਟਿਫਨ ਦੇ ਵਿੱਚ ਮੈਂ ਚੌਲ ਪਾ ਕੇ ਚੌਲ ਵੀ ਉਬਾਲ ਲੈਂਦੀ ਹੈਗੀ, ਪਰ ਮੈਂ ਕਿਹਾ ਚਲੋ ਕੋਈ ਨਹੀਂ, ਵੀ ਜਿੰਨੇ ਟਾਈਮ ਦੇ ਵਿੱਚ ਚਨੇ ਉਬਲਣਗੇ ਚੌਲ ਤਾਂ ਬਣ ਹੀ ਜਾਣੇ ਨੇਗੇ। ਤੇ ਲਓ ਜੀ, ਇਹਦੇ ਵਿੱਚ ਕੁੱਕਰ 'ਚ ਪਾਣੀ ਪਾਤਾ ਸੀਗਾ ਚਨੇ ਪਾ ਕੇ, ਤੇ ਉਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਨਮਕ ਐਡ ਕਰ ਦੂੰਗੀ। ਤੇ ਨਾਲ ਹੀ ਜਿਹੜਾ ਸੀਗਾ ਟਿਫਨ ਜਿਹਦੇ ਵਿੱਚ ਮੈਂ ਆਲੂ ਰੱਖਿਆ ਛਿੱਲ ਕੇ, ਉਹ ਰੱਖ ਦੂੰਗੀ। ਬਸ ਬਾਹਰ ਉੱਧਰ ਰੱਖ ਦੂੰਗੀ ਇੰਡਕਸ਼ਨ 'ਤੇ, ਤੇ ਗੈਸ 'ਤੇ ਮੈਂ ਰੱਖ ਦੂੰਗੀ ਚੌਲ ਬਣਨ ਦੇ ਲਈ। ਬਸ ਇਹ ਮੇਰੇ ਇਸ ਤਰ੍ਹਾਂ ਅੱਜ ਥੋੜ੍ਹਾ ਜਿਹਾ ਜਲਦੀ ਖਾਣਾ ਬਣ ਜੂਗਾ ਕਿਉਂਕਿ ਮੈਂ ਪਹਿਲਾਂ ਹੀ ਲੇਟ ਹੋ ਗਈ। ਪਤਾ ਨਹੀਂ ਕਿਉਂ ਉੱਠਿਆ ਹੀ ਨਹੀਂ ਗਿਆ ਹੈਗਾ, ਰਾਤ ਰਾਤ ਨੂੰ ਵੀ ਲੇਟ ਸੋਏ ਸੀਗੇ ਤੇ ਸੁਬਾਹ ਫਿਰ ਪਤਾ ਨਹੀਂ ਕਿਉਂ ਨਹੀਂ ਉੱਠਿਆ ਗਿਆ ਹੈਗਾ। ਤੇ ਚਲੋ ਜੀ, ਇੱਕ ਆਪਾਂ ਢੱਕਣ ਬੰਦ ਕਰ ਦਿੱਤਾ ਤੇ ਇੱਥੇ ਬਾਹਰ ਇੰਡਕਸ਼ਨ 'ਤੇ ਰੱਖ ਦਿੰਦੀ ਹੈਗੀ ਮੈਂ। ਤੇ ਇਹਨੂੰ ਪੂਰਾ ਆਪਾਂ ਹਾਈ 'ਤੇ ਕਰ ਦਿੱਤਾ ਇੰਡਕਸ਼ਨ ਨੂੰ ਦੋ ਹਜ਼ਾਰ 'ਤੇ, ਠੀਕ ਆ ਜੀ। ਤੇ ਚਲੋ ਜੀ, ਇਸ ਹੁਣ ਇੱਥੇ ਦੋਨੋਂ ਕੰਮ ਆਪਣੇ ਹੋ ਜਾਣਗੇ, ਫਿਰ ਉਸ ਤੋਂ ਬਾਅਦ ਮੈਂ ਤਿਆਰੀ ਕਰ ਲੂੰਗੀ ਤੜਕੇ ਦੀ। ਚੌਲ ਸੀਗੇ ਜਿਹੜੇ ਇੱਧਰ ਸਿੰਪਲ ਤੜਕਾ ਲਾ ਕੇ ਜੀਰੇ ਦਾ, ਦੇਸੀ ਘੀ ਪਾ ਕੇ, ਜੀਰਾ ਪਾ ਕੇ, ਉਸ ਤੋਂ ਬਾਅਦ ਤੜਕਾ ਲਾ ਕੇ ਇਹਨਾਂ ਨੂੰ ਚੌਲਾਂ ਨੂੰ ਪਾਤਾ ਸੀਗਾ। ਤੇ ਉਸ ਤੋਂ ਬਾਅਦ ਟਮਾਟਰ ਦੇ ਸਾਰੇ ਬੀਜ ਵਗੈਰਾ ਸੀ, ਜਿਹੜੀ ਗੁੱਦ ਵਗੈਰਾ ਸੀ ਉਹ ਕੱਢ ਲਈ, ਕਿਉਂਕਿ ਪਿੰਦਰ ਦੇ ਪੱਥਰੀ ਹੈ ਜੀ, ਤਾਂ ਕਰਕੇ ਮੈਂ ਟਮਾਟਰ ਤਾਂ ਵੈਸੇ ਤਾਂ ਸਕਿੱਪ ਹੀ ਕਰਦੀ ਹੁੰਦੀ ਹਾਂ, ਪਾਉਂਦੀ ਉਹ ਨਹੀਂ ਹੈਗੀ, ਪਰ ਜਿਹੜੀ ਚਣਿਆਂ ਦੀ ਸਬਜ਼ੀ ਹੁੰਦੀ ਉਹਦੇ ਵਿੱਚ ਜ਼ਰੂਰ ਚਾਹੀਦੇ ਨੇਗੇ। ਤੇ ਤਾਂ ਕਰਕੇ ਫਿਰ ਮੈਂ ਇਹਦੇ ਵਿੱਚ ਬੀਜ ਵਗੈਰਾ ਸੀ ਜਿਹੜੇ ਸਾਰੇ ਉਹ ਕੱਢਤੇ ਸੀਗੇ।
ਅਤੇ ਦੋ ਟਮਾਟਰ ਲੈ ਲਏ ਸੀਗੇ। ਪਿਆਜ਼ ਹੋ ਗਏ, ਜਿਵੇਂ ਲਸਣ ਹੋ ਗਿਆ, ਹਰੀ ਮਿਰਚ ਹੋ ਗਈ, ਸਾਰਿਆਂ ਦਾ ਆਪਾਂ ਬਣਾ ਲਾਂਗੇ ਇਹਦੇ ਵਿੱਚ ਚੋਪਰ ਦੇ ਵਿੱਚ ਮਸਾਲਾ। ਨਮਕ, ਮਿਰਚ, ਹਲਦੀ ਸਾਰਾ ਵਿੱਚ ਮਿਕਸ ਕਰਕੇ ਮਸਾਲਾ ਬਣਾ ਲੂੰਗੀ ਤਾਂ ਕਿ ਜਲਦੀ ਕੰਮ ਜਿਹੜਾ ਹੋ ਜਾਵੇ, ਹੈ ਨਾ। ਕਿਉਂਕਿ ਇਸ ਟਾਈਮ ਮੇਰੇ ਝਾੜੂ ਪੋਚੇ ਦਾ ਵੀ ਕੰਮ ਸਾਰਾ ਪਿਆ ਸੀ, ਜਦੋਂ ਉੱਠਿਆ ਹੀ ਨਹੀਂ ਗਿਆ ਤਾਂ ਅੱਜ ਸਾਰੇ ਕੰਮ ਪਏ ਸੀਗੇ। ਪਤਾ ਨਹੀਂ ਕਿਉਂ ਥਕਾਵਟ ਬਹੁਤ ਜ਼ਿਆਦਾ ਹੋਈ ਹੋਈ ਹੈਗੀ ਅਤੇ ਉੱਠਿਆ ਹੀ ਨਹੀਂ ਗਿਆ ਹੈਗਾ। ਅਤੇ ਚਲੋ ਜੀ, ਮਸਾਲਾ ਬਣਾ ਕੇ ਆਪਾਂ ਮਸਾਲਾ ਵੀ ਬਣਨ ਲਈ ਰੱਖ ਦਿੰਦੇ ਹਾਂ। ਜਿੰਨੇ ਟਾਈਮ ਦੇ ਵਿੱਚ ਉੱਧਰ ਚਣਿਆਂ ਨੂੰ ਸੀਟੀ ਆਉਂਦੀ ਹੈ, ਹੈ ਨਾ, ਦੋ ਤਿੰਨ ਜਾਂ ਚਾਰ ਸੀਟੀਆਂ ਮੈਂ ਦਊਂਗੀ ਉਹਨਾਂ ਨੂੰ ਚਣਿਆਂ ਨੂੰ, ਅਤੇ ਓਨੇ ਟਾਈਮ ਦੇ ਵਿੱਚ ਇੱਧਰ ਮਸਾਲਾ ਬਣਾ ਲੂੰਗੀ, ਆਟਾ ਗੁੰਨ ਲੂੰਗੀ, ਚੌਲ ਮੈਂ ਬਣਨ ਦੇ ਲਈ ਰੱਖ ਹੀ ਦਿੱਤੇ ਨੇ, ਹੈ ਨਾ। ਸਵੇਰ ਦਾ ਵੈਸੇ ਵੀ ਕੰਮ ਬਹੁਤ ਜ਼ਿਆਦਾ ਹੋ ਜਾਂਦਾ, ਸਵੇਰ ਟਾਈਮ ਤਾਂ ਇੰਨੇ ਜ਼ਿਆਦਾ ਕੰਮ ਹੁੰਦੇ ਨੇ, ਇੰਨੀ ਭਾਜੜ ਪੈਂਦੀ ਹੁੰਦੀ ਹੈ, ਕੋਈ ਚਾਹ ਮੰਗਦਾ, ਕੋਈ ਟਾਵਲ ਮੰਗਦਾ, ਕੋਈ ਕੁਛ, ਹੈ ਨਾ। ਇੱਦਾਂ ਕਰਕੇ ਸਾਰੇ ਕੰਮ ਜਿਹੜੇ ਬਹੁਤ ਜ਼ਿਆਦਾ ਫੁੱਲ ਜਾਂਦੇ ਨੇ। ਅਤੇ ਲਓ ਜੀ, ਇੱਧਰ ਆਪਾਂ ਚੋਪਰ ਦੇ ਵਿੱਚ ਮਸਾਲਾ ਜਿਹੜਾ ਬਣਾ ਲਿਆ। ਇਸ ਚੋਪਰ ਨੇ ਮੇਰਾ ਕੰਮ ਬਹੁਤ ਆਸਾਨ ਕੀਤਾ ਹੋਇਆ। ਵੈਸੇ ਵੀ ਹੁਣ ਮੈਂ ਜਿਵੇਂ ਕਿ ਜਿਹੜਾ ਕੰਮ ਮੈਨੂੰ ਇਹ ਹੁੰਦਾ ਵੀ ਮੈਂ ਪਹਿਲਾਂ ਕਰ ਸਕਦੀ ਹਾਂ, ਮੈਂ ਪਹਿਲਾਂ ਕਰਕੇ ਰੱਖ ਦਿੰਦੀ ਹੁੰਦੀ ਹੈਗੀ, ਤਾਂ ਕਰਕੇ ਟਾਈਮ ਦੀ ਵੀ ਬੱਚਤ ਰਹਿੰਦੀ ਹੈ ਅਤੇ ਆਪ ਨੂੰ ਵੀ ਗੁੱਸਾ ਨਹੀਂ ਚੜ੍ਹਦਾ ਹੈਗਾ, ਹੈ ਨਾ। ਆਪ ਨੂੰ ਵੀ ਇਹ ਹੁੰਦਾ ਜਦੋਂ ਆਪਣੇ ਤੋਂ ਇੱਕਦਮ ਕੋਈ ਚੀਜ਼ ਮੰਗਦਾ ਵੀ ਆਹ ਚੀਜ਼ ਦੇ ਦਿਓ, ਹੈ ਨਾ, ਤਾਂ ਉਦੋਂ ਘਬਰਾਹਟ ਹੁੰਦੀ ਹੈ, ਕਿਉਂਕਿ ਪਹਿਲਾਂ ਹੀ ਆਪਣੇ ਇੰਨੇ ਕੰਮ ਪਏ ਹੁੰਦੇ ਨੇ, ਫਿਰ ਉੱਤੋਂ ਵਾਜਾਂ ਵੱਜਣ ਲੱਗ ਜਾਂਦੇ ਨੇ ਵੀ ਆਹ ਚਾਹੀਦਾ, ਫਿਰ ਘਬਰਾਹਟ ਹੋ ਜਾਂਦੀ ਆ। ਤਾਂ ਕਰਕੇ ਮੈਂ ਜਿਹੜੇ ਕੰਮ ਮੈਨੂੰ ਐਂ ਲੱਗਦਾ ਵੀ ਇਹ ਕਰਕੇ ਰੱਖ ਸਕਦੇ ਹਾਂ, ਹੈ ਨਾ, ਉਹ ਕੰਮ ਮੈਂ ਕਰਕੇ ਰੱਖ ਲੈਂਦੀ ਹੁੰਦੀ ਹੈਗੀ। ਅਤੇ ਲਓ ਜੀ, ਇੱਥੇ ਤੇਲ ਪਾ ਲਿਆ ਸੀ ਸਰ੍ਹੋਂ ਦਾ, ਜੀਰਾ ਪਾ ਲਿਆ ਅਤੇ ਉਦੋਂ ਬਾਅਦ ਜਿਹੜਾ ਮਸਾਲਾ ਸੀਗਾ ਇਹ ਬਣਨ ਲਈ ਰੱਖਤਾ ਅਤੇ ਇਹ ਕੰਮ ਵੀ ਮੇਰਾ ਆਸਾਨ ਹੋ ਗਿਆ, ਹੈ ਨਾ। ਹੁਣ ਮੈਂ ਨਾਲ ਦੀ ਨਾਲ ਆਟਾ ਗੁੰਨ ਲੂੰਗੀ ਅਤੇ ਖਾਣਾ ਮੈਂ ਉਨੇ ਟਾਈਮ 'ਚ ਹੀ ਤਿਆਰ ਕਰ ਦੂੰਗੀ। ਉਸ ਤੋਂ ਵੀ ਮਤਲਬ ਕਿ ਪਹਿਲਾਂ ਹੀ ਤਿਆਰ ਕਰਤਾ ਸੀ, ਕਿਉਂਕਿ ਜਿਵੇਂ ਤੁਹਾਨੂੰ ਦੱਸਿਆ ਵੀ ਜਿੰਨੇ ਟਾਈਮ ਦੇ ਵਿੱਚ ਆਲੂਆਂ ਨੇ ਵਿੱਚ, ਹੈ ਨਾ, ਸਬਜ਼ੀ ਦੇ ਪੱਕਣਾ ਸੀ, ਉਹ ਪਹਿਲਾਂ ਹੀ ਮੈਂ ਚਣਿਆਂ ਦੇ ਨਾਲ ਹੀ ਜਿਹੜੇ ਆਲੂ ਤਿਆਰ ਕਰ ਲਏ, ਹੈ ਨਾ। ਉਸ ਤੋਂ ਬਾਅਦ ਮਸਾਲਾ ਹੋ ਗਿਆ ਸੀ, ਇਹਦੇ ਵਿੱਚ ਪਾਤਾ ਸੀਗਾ ਮੈਂ ਥੋੜ੍ਹੀ ਜਿਹੀ ਪਾਤੀ ਸੀ ਕਸੂਰੀ ਮੇਥੀ। ਅਤੇ ਉਸ ਤੋਂ ਬਾਅਦ ਇੱਧਰ ਚਨੇ ਵੀ ਹੋ ਗਏ ਸੀਗੇ ਅਤੇ ਬਾਹਰ ਕੱਢ ਕੇ ਚਨੇ ਅਤੇ ਇਹਦੇ ਵਿੱਚ ਮੈਂ ਜਿਹੜੇ ਆਲੂ ਪਾਏ ਸੀਗੇ ਉਹਨਾਂ ਨੂੰ ਬਸ ਥੋੜ੍ਹੇ ਜਿਹੇ ਮੈਸ਼ ਕਰ ਲੂੰਗੀ ਅਤੇ ਨਾਲੇ ਆਪਾਂ ਚਨੇ ਆਲੂ ਜਿਹੜੇ ਉਹਦੇ ਵਿੱਚ ਮਿਕਸ ਕਰ ਦਾਂਗੇ ਮਸਾਲੇ ਦੇ ਵਿੱਚ। ਬਸ ਉਸ ਤੋਂ ਬਾਅਦ ਫਿਰ ਗਰੇਵੀ ਤਿਆਰ ਕਰਨੀ ਹੁੰਦੀ ਹੈਗੀ ਅਤੇ ਉਹ ਆਪਾਂ ਦੇਖ ਲਾਂਗੇ ਜਿੰਨੀ ਕੁ ਆਪਾਂ ਨੂੰ ਚਾਹੀਦੀ ਹੁੰਦੀ ਹੈ ਗਰੇਵੀ। ਬਸ ਤਿਆਰ ਕਰਕੇ ਇੱਕ ਉਬਾਲ ਦੇਣਾ ਤਾਂ ਸਬਜ਼ੀ ਜਿਹੜੀ ਚਣਿਆਂ ਦੀ ਉਹ ਬਣ ਕੇ ਤਿਆਰ ਹੋ ਜੂਗੀ, ਹੈ ਨਾ। ਇਹ ਕੰਮ ਵੀ ਥੋੜ੍ਹਾ ਸੌਖਾ ਹੋ ਜੂਗਾ। ਅਤੇ ਲਓ ਜੀ, ਇਸ ਤਰ੍ਹਾਂ ਆਲੂ ਸੀਗੇ ਜਿਹੜੇ ਥੋੜ੍ਹੇ ਥੋੜ੍ਹੇ ਮੈਂ ਛੋਟੀ ਕੜਛੀ ਦੇ ਨਾਲ ਇਸ ਤਰ੍ਹਾਂ ਭੰਨ ਲਏ ਸੀਗੇ ਅਤੇ ਆਪਾਂ ਫਿਰ ਮਿਕਸ ਕਰ ਦਾਂਗੇ ਆਲੂ ਨੇ ਜਿਹੜੇ ਥੋੜ੍ਹਾ ਟਾਈਮ ਮੈਂ ਪਹਿਲਾਂ ਮਿਕਸ ਕਰ ਦੂੰਗੀ ਇੱਕ ਦੋ ਮਿੰਟ, ਤਾਂ ਕਿ ਜਿਹੜਾ ਮਸਾਲੇ ਨੇ ਜਿਹੜਾ ਉਹ ਆਲੂਆਂ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ, ਕਿਉਂਕਿ ਆਪਾਂ ਇਹਨੂੰ ਘੱਟ ਹੀ ਪਕਾਉਣਾ। ਹੁਣ ਆਲੂ ਆਲਰੇਡੀ ਜਿਹੜੇ ਆਪਣੇ ਪੱਕੇ ਹੋਏ ਨੇਗੇ, ਹੈ ਨਾ। ਅਤੇ ਲਓ ਜੀ, ਇਹਨੂੰ ਆਪਾਂ ਕਰ ਦਿੰਦੇ ਹਾਂ ਮਿਕਸ ਅਤੇ ਮਸਾਲਾ ਬਹੁਤ ਸੋਹਣਾ ਬਣਦਾ ਚੌਪਰ ਦੇ ਨਾਲ, ਹੈ ਨਾ, ਬਹੁਤ ਟੇਸਟੀ ਮਸਾਲਾ ਬਣਦਾ ਹੈਗਾ। ਲਓ ਜੀ, ਆਲੂ ਕਰਤੇ ਮਿਕਸ, ਉਸ ਤੋਂ ਬਾਅਦ ਚਣੇ ਨੇ ਜਿਹੜੇ ਚਣੇ ਮਿਕਸ ਕਰ ਦੂੰਗੀ।
ਅਤੇ ਇਹ ਕੰਮ ਹੋ ਜਾਊਗਾ। ਆਟਾ ਇੱਥੇ ਮੈਂ ਸ਼ਾਇਦ ਗੁੰਨ ਕੇ ਰੱਖ ਲਿਆ ਸੀਗਾ, ਕਿਉਂਕਿ ਜਦੋਂ ਮੈਂ ਮਸਾਲਾ ਰੱਖਤਾ ਸੀ ਬਣਨ ਲਈ ਤਾਂ ਮੈਂ ਆਟਾ ਵੀ ਗੁੰਨਤਾ ਸੀਗਾ, ਹੈ ਨਾ। ਉਸ ਤੋਂ ਬਾਅਦ ਫਿਰ ਨਾਲ ਨਾਲ ਚੱਲੀ ਜਾਂਦੇ ਨੇ, ਕਾਫੀ ਸਾਰੇ ਬਰਤਨ ਹੋ ਜਾਂਦੇ ਨੇ, ਉਹ ਸਾਫ਼ ਕਰ ਦਿੰਦੇ ਜਾਂ ਕੋਈ ਹੋਰ ਜਿਵੇਂ ਦੁੱਧ ਆ ਜਾਂਦਾ ਇਸ ਟਾਈਮ ਸੁਬਾਹ ਹੀ ਕਲੇਰ ਸਾਹਿਬ ਦੁੱਧ ਦੇ ਜਾਂਦੇ ਨੇ, ਫੜਾ ਜਾਂਦੇ ਨੇ, ਹੈ ਨਾ। ਤਾਂ ਦੁੱਧ ਵੀ ਮੈਂ ਨਾਲ ਦੀ ਨਾਲ ਮਤਲਬ ਕਿ ਜਿਹੜੀ ਦੁੱਧ ਵਾਲੀ ਕੇਨੀ ਹੁੰਦੀ ਉਹ ਵਿਹਲੀ ਕਰ ਦਿੰਦੀ ਹਾਂ, ਹੈ ਨਾ। ਤਾਂ ਤੁਸਕ ਦੇ ਵਿੱਚ ਦੁੱਧ ਕੱਢ ਲੈਂਦੀ ਹਾਂ ਗਰਮ ਕਰਨ ਲਈ। ਕਈ ਵਾਰ ਮੈਂ ਪਹਿਲਾਂ ਹੀ ਦੁੱਧ ਸ਼ਾਇਦ ਅੱਜ ਤੋਂ ਪਹਿਲਾਂ ਮੈਂ ਦੁੱਧ ਗਰਮ ਕਰਤਾ ਸੀਗਾ, ਹੈ ਨਾ, ਚਨੇ ਬੋਇਲ ਹੋਣ ਤੋਂ ਪਹਿਲਾਂ ਹੀ ਮੈਂ ਕਰਤਾ ਸੀਗਾ ਦੁੱਧ ਗਰਮ, ਹੈ ਨਾ। ਇਹ ਕੰਮ ਵੀ ਹੋ ਗਿਆ ਸੀ। ਨਾਲ ਨਾਲ ਜਿਵੇਂ ਹੋਰ ਕੰਮ ਹੁੰਦੇ ਨੇ ਜਿਹੜੇ ਉਹ ਕਰ ਲੈਂਦੀ ਹੈਗੀ, ਹੈ ਨਾ। ਅਤੇ ਕੱਲ੍ਹ ਮੇਰਾ ਬਲੌਗ ਆਇਆ ਨਹੀਂ ਜੀ, ਅੱਜ ਬਲੌਗ ਆ ਰਿਹਾ ਇਹ। ਵੈਸੇ ਤੁਸੀਂ ਕੱਲ੍ਹ ਦੇਖਣਾ ਸੀ ਇਹ ਵਾਲਾ ਬਲੌਗ, ਪਰ ਕੱਲ੍ਹ ਮੇਰਾ ਸਿਰ ਬਹੁਤ ਜ਼ਿਆਦਾ ਦੁਖ ਰਿਹਾ ਸੀਗਾ, ਤਾਂ ਕਰਕੇ ਬਲੌਗ ਨਹੀਂ ਆਇਆ ਹੈਗਾ ਮੇਰਾ ਕੱਲ੍ਹ, ਹੈ ਨਾ। ਅਤੇ ਇੱਕ ਵਾਰ ਮੈਨੂੰ ਪੁੱਛਿਆ ਸੀ, ਕਮੈਂਟ ਆਇਆ ਸੀ, ਪੁੱਛਦੇ ਸੀ ਵੀ ਫਰਸ਼ ਕਾਹਦਾ ਇਹ, ਹੈ ਨਾ, ਲੱਗਿਆ ਹੋਇਆ। ਜਿਸ ਦਿਨ ਮੈਂ ਆਪਣਾ ਮਤਲਬ ਕਿ ਸੋਫਾ ਕਲੀਨ ਕੀਤਾ ਸੀ ਉਸ ਦਿਨ ਇੱਕ ਕਮੈਂਟ ਆਇਆ ਸੀ, ਪੁੱਛਦੇ ਸੀ ਵੀ ਫਰਸ਼ ਕਾਹਦਾ ਲੱਗਿਆ। ਇਹ ਫਰਸ਼ ਨਾ ਸਾਡੇ ਘੋਲੂਆ ਹੀ ਪਾਇਆ ਹੋਇਆ ਸੀਮਿੰਟ ਦਾ, ਅਤੇ ਪਰ ਪੋਚਾ ਜਿਹੜਾ ਉਹ ਪੱਥਰ ਵਾਂਗੂ ਹੀ ਲੱਗਦਾ, ਬਹੁਤ ਸੋਹਣਾ ਪੋਚਾ ਲੱਗਦਾ। ਅਤੇ ਲਓ ਜੀ, ਇਸ ਤੋਂ ਬਾਅਦ ਸਨੀ ਨੂੰ ਮੈਂ ਤੋਰਤਾ ਸੀਗਾ ਅਤੇ ਕਿਚਨ ਦੀ ਸਾਰੀ ਸਫਾਈ ਕਰਤੀ ਸੀ। ਆਪਣਾ ਜਿਹੜਾ ਖਾਣਾ ਸੀ ਉਹ ਨਹੀਂ ਬਣਾਇਆ ਸੀ, ਬਾਅਦ ਦੇ ਵਿੱਚ ਬਣਾਵਾਂਗੇ। ਅਤੇ ਉਸ ਤੋਂ ਬਾਅਦ ਇਹ ਟਾਈਮ ਆ ਜਿਹੜਾ ਹੈਗਾ ਟਾਈਮ ਸ਼ਾਮ ਦਾ, ਅਤੇ ਸ਼ਾਮ ਦਾ ਵੀ ਦੁਪਹਿਰ ਤੋਂ ਬਾਅਦ ਦਾ ਟਾਈਮ ਆ, ਵੀ ਜ਼ਿਆਦਾ ਟਾਈਮ ਵੀ ਨਹੀਂ ਸੀਗਾ, ਧੁੱਪ ਬਹੁਤ ਸੀ ਬਾਹਰ, ਹੈ ਨਾ। ਫਿਰ ਮੈਂ ਸੋਚਿਆ ਵੀ ਕੱਲ੍ਹ ਨਾ ਸਣੀ ਲੈ ਕੇ ਆਇਆ ਸੀ, ਕੱਲ੍ਹ ਪਤਾ ਨਹੀਂ ਪਰ ਕੱਲ੍ਹ ਲੈ ਕੇ ਆਇਆ ਸੀਗਾ ਤਰਬੂਜ। ਮੈਂ ਕਿਹਾ ਵੀ ਕੱਟ ਕੇ ਇਹਨੂੰ ਵੀ ਫਰਿੱਜ ਦੇ ਵਿੱਚ ਰੱਖ ਦਿੰਦੇ ਹਾਂ, ਜਦੋਂ ਖਾਣਾ ਹੋਊਗਾ ਤਾਂ ਬੱਚੇ ਦੇਖੋ ਆਪ ਵੀ ਚੱਕ ਕੇ ਖਾ ਲੈਣਗੇ, ਹੈ ਨਾ। ਵੀ ਇਹ ਵੀ ਨਾਲੇ ਤਾਂ ਦੇਖੋ ਐਡਾ ਜਿਹੜਾ ਫਿਰ ਸਪੇਸ ਜ਼ਿਆਦਾ ਰੁਕਦੀ ਹੈ, ਥਾਂ ਜ਼ਿਆਦਾ, ਹੈ ਨਾ, ਫਰਿੱਜ ਉਹ ਕਰਕੇ ਮਤਲਬ ਕਿ ਭਰਿਆ ਭਰਿਆ ਨਹੀਂ ਰਹਿੰਦਾ ਹੈਗਾ, ਹੈ ਨਾ। ਤਾਂ ਕਰਕੇ ਬਸ ਜੋ ਵੀ ਮੈਨੂੰ ਮਤਲਬ ਇੱਕ ਰੈਪ ਪੇਪਰ ਆਉਂਦਾ ਹੁੰਦਾ, ਉਹਨੂੰ ਉੱਪਰ ਦੀ ਰੈਪ ਕਰ ਦਿਉ ਤਾਂ ਫਰੂਟ ਨੇ ਜਿਹੜੇ ਉੱਦਾਂ ਹੀ ਫਰੈਸ਼ ਜਿਹੇ ਰਹਿੰਦੇ ਨੇ, ਵੀ ਖਰਾਬ ਜਿਹੇ ਨਹੀਂ ਹੁੰਦੇ ਹੈਗੇ। ਤਾਂ ਕਰਕੇ ਮੈਂ ਫਿਰ ਇਹ ਕੱਟ ਕੇ ਪਹਿਲਾਂ ਹੀ ਰੱਖਤਾ ਸੀਗਾ। ਮੈਂ ਕਿਹਾ ਚਲੋ ਵੀ ਕੱਟ ਕੇ ਰੱਖਦੇ ਨੇ। ਉਸ ਤੋਂ ਬਾਅਦ ਫਿਰ ਸਣੀ ਨੇ ਮੰਗਿਆ ਵੀ ਸੀ, ਕਹਿੰਦਾ ਮੰਮੀ ਮੈਨੂੰ ਉਹ ਦੇ ਦਿਓ ਕੱਟ ਕੇ, ਤਰਬੂਜ ਕੱਟ ਕੇ ਦੇ ਦਿਓ, ਹੈ ਨਾ। ਅਤੇ ਉਹਨਾਂ ਨੂੰ ਵੀ ਕੱਟ ਕੇ ਦੇ ਤਾ ਸੀ ਤਰਬੂਜ, ਮਤਲਬ ਕਿ ਫਿਰ ਨਾਲੇ ਮੈਂ ਜਿਹੜਾ ਸੀਗਾ ਬਚਦਾ ਉਹਨੂੰ ਉਹ ਰੈਪ ਕਰਤਾ ਸੀਗਾ, ਰੈਪ ਕਰਕੇ ਰੱਖਤਾ ਸੀਗਾ। ਅਤੇ ਲਓ ਜੀ, ਦੋ ਪਲੇਟਾਂ ਨੇ ਇਹ, ਇੱਕ ਕਲੇਰ ਸਾਹਿਬ ਅਤੇ ਪਿੰਦਰ ਖਾਣਗੇ, ਇੱਕ ਸਨੀ ਨੂੰ ਦੇ ਕੇ ਉਹਨੂੰ ਅੰਦਰ ਉਹ ਖਾ ਲੈਣਗੇ, ਹੈ ਨਾ। ਅਤੇ ਬਾਕੀ ਬਚਦੇ ਨੂੰ ਮੈਂ ਵੀ ਖਾਊਂਗੀ। ਅਤੇ ਬਾਕੀ ਇਹ ਗਰਮੀਆਂ ਵਿੱਚ ਆਪਾਂ ਨੂੰ ਖਾਣਾ ਚਾਹੀਦਾ ਇਸ ਤਰ੍ਹਾਂ ਵਾ, ਹੈ ਨਾ। ਜਿਹੜਾ ਹੈਗਾ ਤਰਬੂਜ, ਇਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੁੰਦਾ ਗਾ ਅਤੇ ਵਧੀਆ ਫਰੂਟ ਆ ਇਹ, ਖਾਣਾ ਵੀ ਚਾਹੀਦਾ ਗਾ ਆਪਾਂ ਨੂੰ, ਹੈ ਨਾ।
ਲਓ ਜੀ, ਇੱਧਰ ਪਿੰਦਰ ਤੇ ਕਲੇਰ ਸਾਹਿਬ ਦੋਨੋਂ ਬੈਠੇ ਸੀ ਇਹ ਵਾਲੇ ਰੂਮ 'ਚ, ਵੱਡੇ ਰੂਮ ਦੇ ਵਿੱਚ। ਇਹਨਾਂ ਨੂੰ ਵੀ ਮੈਂ ਕੱਟ ਕੇ ਜਿਹੜੇ ਤਰਬੂਜ ਦੇਤੇ ਸੀਗੇ, ਮੈਂ ਕਿਹਾ ਖਾ ਲਓ ਤੁਸੀਂ, ਤੇ ਇਹ ਵੀ ਖਾ ਰਹੇ ਸੀਗੇ। ਤੇ ਕਲੇਰ ਸਾਹਿਬ ਨੂੰ ਅੱਜ ਕੱਲ੍ਹ ਬੜਾ ਆਪਣੀ ਸਿਹਤ ਦਾ ਬੜਾ ਧਿਆਨ ਰੱਖ ਰਹੇ ਨੇ, ਹੈ ਨਾ। ਬੜਾ ਆਪਣਾ ਕਹਿੰਦੇ ਨੇ ਮਤਲਬ ਮੇਰਾ ਪੇਟ ਵੱਧ ਗਿਆ, ਤਾਂ ਇਹ ਦਵਾਈ ਵੀ ਲੈ ਕੇ ਆਏ ਨੇ, ਹੈ ਨਾ। ਅਤੇ ਬਾਕੀ ਉੱਦਾਂ ਫਰੂਟ ਵਗੈਰਾ 'ਚ ਇਹਨਾਂ ਨੂੰ ਬੜੀ ਦਿਲਚਸਪੀ, ਹੁਣ ਬੜਾ ਖਾਣ ਲੱਗ ਗਏ ਨੇ। ਪਹਿਲਾਂ ਨੱਕ ਮਾਰਦੇ ਹੁੰਦੇ ਸੀ। ਦੇਖੋ ਇੱਧਰ ਬੈਠਾ ਸਨੀ ਖਾ ਰਿਹਾ ਸੀ, ਮੈਂ ਕਿਹਾ ਲੈ ਚੱਲ ਤੈਨੂੰ ਵੀ ਸ਼ੂਟ ਕਰ ਲਾਂ, ਅਤੇ ਹੱਸਦਾ ਸੀਗਾ। ਤੇ ਲਓ ਜੀ, ਉਸ ਤੋਂ ਬਾਅਦ ਫਿਰ ਮੈਂ ਆ ਗਈ ਸੀ ਕਿਚਨ 'ਚ। ਇੱਥੇ ਜਿਹੜਾ ਫਰੂਟ ਬਚਿਆ ਸੀਗਾ ਉਹਨੂੰ ਬਸ ਆਹ ਜਿਵੇਂ ਕਿ ਰੈਪ ਪੇਪਰ ਆਉਂਦਾ, ਇੱਕ ਰੋਲ ਜਿਹਾ ਆਉਂਦਾ ਹੁੰਦਾ, ਤੁਸੀਂ ਇਹਨੂੰ ਲਿਆ ਕੇ ਰੱਖ ਸਕਦੇ ਹੋ ਸਸਤਾ। ਕੋਈ ਵੀ ਫਰੂਟ ਤੁਸੀਂ ਇਸ ਤਰ੍ਹਾਂ ਨਾ ਕਟਿੰਗ ਕਰਕੇ ਉਹਨੂੰ ਰੈਪ ਕਰਕੇ ਰੱਖ ਦਿਓ। ਅਤੇ ਮੈਂ ਹਰ ਇੱਕ ਚੀਜ਼ ਨੂੰ ਸਾਂਭ ਕੇ ਰੱਖ ਲੈਂਦੀ। ਇਹ ਮੈਨੂੰ ਸ਼ਾਇਦ ਪਤਾ ਨਹੀਂ ਕਿੱਥੋਂ ਮਿਲਿਆ, ਮਤਲਬ ਮਿਲਿਆ ਨਹੀਂ ਸੀ, ਕਿਸੇ ਚੀਜ਼ ਨਾਲ ਆਇਆ ਸੀਗਾ ਇਹ, ਅਤੇ ਮੈਂ ਇਹ ਸਾਫ਼ ਕਰਕੇ ਰੱਖ ਲਿਆ ਸੀ। ਮੈਂ ਕਿਹਾ ਚਲੋ ਕੰਮ ਆਊ, ਵੈਸੇ ਵੀ ਕਈ ਵਾਰ ਆਈਸਕ੍ਰੀਮ ਵਗੈਰਾ ਜਮਾਉਣੀ ਆ ਤਾਂ ਵੀ ਇਹ ਕੰਮ ਆਉਂਦਾ, ਹੈ ਨਾ। ਅਤੇ ਚਲੋ ਜੀ, ਇਹਨੂੰ ਰੈਪ ਕਰਕੇ ਰੱਖ ਕੇ ਉਸ ਤੋਂ ਬਾਅਦ ਮੈਂ ਵੀ ਅੰਦਰ ਬਹਿ ਕੇ ਖਾਂਦੀ ਹਾਂ, ਮੈਨੂੰ ਵੀ ਵਧੀਆ ਲੱਗਦਾ ਇਹ, ਹੈ ਨਾ। ਅਤੇ ਗਰਮੀਆਂ ਆ ਗਈਆਂ ਵੈਸੇ ਹੁਣ, ਹੈ ਨਾ, ਰੋਟੀ ਰੂਟੀ ਘੱਟ ਹੀ ਖਾਇਆ ਕਰੋ, ਮਤਲਬ ਕਿ ਚਲੋ ਵੀ ਖਾਣਾ ਵੀ ਹੈ, ਪਰ ਇਹ ਹੈ ਵੀ ਹੈ ਨਾ ਫਰੂ ਇਹ ਤਰਬੂਜ ਤਾਂ ਕੋਈ ਜ਼ਿਆਦਾ ਮਹਿੰਗਾ ਵੀ ਨਹੀਂ ਹੈਗਾ, ਹੈ ਨਾ, ਇਹ ਤਾਂ ਸਸਤਾ ਹੀ ਆ ਜਾਂਦਾ, ਪਰ ਇਹ ਬਹੁਤ ਵਧੀਆ, ਹੈ ਨਾ। ਗਰਮੀ ਬਹੁਤ ਜ਼ਿਆਦਾ ਹੋ ਗਈ, ਇੰਨੀ ਕੁ ਜ਼ਿਆਦਾ ਗਰਮੀ ਹੋਈ ਹੋਈ ਹੈ ਦੋ ਦਿਨਾਂ ਤੋਂ ਫਿਰ, ਹੈ ਨਾ, ਬਹੁਤ ਔਖਾ ਗਰਮੀ ਦੇ ਵਿੱਚ। ਉਸ ਤੋਂ ਬਾਅਦ ਜੋ ਵੀ ਸੀਗੇ ਫਰੂ ਕੇਲੇ ਲੈ ਕੇ ਆਏ ਸੀ ਕਲੇਰ ਸਾਹਿਬ, ਅਤੇ ਉਹਨਾਂ ਨੂੰ ਮੈਂ ਤੁਹਾਨੂੰ ਜਿਵੇਂ ਦੱਸਿਆ ਨਾ ਤੁਹਾਨੂੰ, ਬੜਾ ਹੋਇਆ ਪਿਆ ਅੱਜ ਕੱਲ੍ਹ ਉਹਨਾਂ ਨੂੰ ਫਰੂਟ ਖਾਣ ਦਾ, ਸ਼ੇਕ ਪੀਣ ਦਾ, ਹੈ ਨਾ, ਉਹਨਾਂ ਨੂੰ ਬੜਾ ਜ਼ਿਆਦਾ ਹੋਇਆ ਹੋਇਆ ਹੈਗਾ, ਹੈ ਨਾ। ਅਤੇ ਉਸ ਤੋਂ ਬਾਅਦ ਚਲੋ ਕੇਲੇ ਸੀ ਜਿਹੜੇ ਇੱਦਾਂ ਮੈਂ ਇਹ ਵੀ ਇਹਦੇ ਡੰਡੀਆਂ ਹੁੰਦੀਆਂ ਨੇ ਨਾ ਜਿਹੜੀਆਂ ਕੇਲੇ ਨੇ, ਹੈ ਨਾ, ਉਹਨਾਂ ਨੂੰ ਇੱਦਾਂ ਉੱਪਰੋਂ ਕਵਰ ਕਰਕੇ ਰੱਖ ਦਿੰਦੀ ਹੁੰਦੀ ਹਾਂ ਮੈਂ ਸਿਲਵਰ ਪੇਪਰ ਦੇ ਨਾਲ। ਅਤੇ ਚਲੋ ਜੀ, ਇਹ ਵੀ ਹੁਣ ਹੋ ਗਿਆ ਕੰਮ, ਹੈ ਨਾ, ਫਰਿੱਜ ਦੇ ਵਿੱਚ ਰੱਖ ਤੇ ਇਹਨਾਂ ਨੂੰ, ਅਤੇ ਹੋ ਗਿਆ ਕੰਮ ਹੁਣ ਖਤਮ ਮੇਰਾ ਕਿਚਨ ਦਾ। ਸਾਰਾ ਦਿਨ ਮੈਂ ਨਾ ਜਿੰਨਾ ਟਾਈਮ ਮਤਲਬ ਕਿ ਕਦੇ ਇਹ ਹੋ ਜਾਂਦਾ ਸਾਡੇ ਜਿਵੇਂ ਗੱਡੀਆਂ ਦਾ ਕੰਮ, ਕਦੇ ਕਲੇਰ ਸਾਹਿਬ ਆ ਗਏ, ਕਦੇ ਪਿੰਦਰ ਆ ਗਿਆ, ਫਿਰ ਈਵਨਿੰਗ ਟਾਈਮ ਸਣੀ ਆ ਜਾਂਦਾ ਬੈਂਕ ਤੋਂ, ਹੈ ਨਾ, ਤਾਂ ਫਿਰ ਮੇਰੇ ਚੱਲਦੇ ਰਹਿੰਦੇ ਨੇ ਕਿਚਨ ਦੇ ਕੰਮ, ਕਦੇ ਵੀ ਖਤਮ ਨਹੀਂ ਹੁੰਦੇ। ਉਸ ਤੋਂ ਬਾਅਦ ਮੈਂ ਆ ਗਈ ਸੀ ਰੂਮ 'ਚ, ਮੈਂ ਬਹਿ ਕੇ ਖਾਣ ਲੱਗੀ ਸੀ, ਇੱਥੇ ਮੈਨੂੰ ਆਵਾਜ਼ ਪੈ ਗਈ, ਪਤਾ ਨਹੀਂ ਮੈਂ ਕੀ ਕਰਨਾ ਸੀਗਾ, ਤਾਂ ਕਰਕੇ ਫਿਰ ਮੈਂ ਕਿਹਾ ਚਲੋ ਪਹਿਲਾਂ ਉਹੀ ਕੰਮ ਕਰਦੀ ਹਾਂ ਵਿੱਚ ਦੀ ਉੱਠ ਕੇ। ਅਤੇ ਉਸ ਤੋਂ ਬਾਅਦ ਦੇਖੋ ਇਸ ਤਰ੍ਹਾਂ ਜਿਵੇਂ ਹੈ ਨਾ ਆਲੂ ਛਿੱਲਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ, ਪਰੌਂਠੇ ਬਣਾਉਣੇ ਨੇ ਆਪਾਂ ਨੇ ਜਾਂ ਹੈ ਨਾ, ਤਾਂ ਇੱਕ ਆਸਾਨ ਜਿਹੀ ਟ੍ਰਿਕ ਤੁਹਾਨੂੰ ਦਿੰਦੀ ਹੈਗੀ। ਅਤੇ ਆਲੂ ਨੇ ਜਿਹੜੇ ਦੇਖੋ ਛਿੱਲਣ ਦੇ ਵਿੱਚ ਕਾਫੀ ਟਾਈਮ ਲੱਗਦਾ ਗਾ, ਹੈ ਨਾ। ਅਤੇ ਇਹਨੂੰ ਕੀ ਕਰਨਾ ਤੁਸੀਂ ਜਿਹੜੀ ਮਤਲਬ ਮੈਨੂੰ ਬਹੁਤ ਵਧੀਆ ਲੱਗਿਆ ਇਹ ਤਰੀਕਾ, ਮੈਂ ਇਹ ਮਤਲਬ ਕਿ ਵੀਡੀਓ ਦੇਖੀ ਸੀ, ਮੈਂ ਕਿਹਾ ਚਲੋ ਮੈਂ ਵੀ ਟਰਾਈ ਕਰਕੇ ਦੇਖਦੀ ਹੈਗੀ। ਅਤੇ ਦੋ ਮਤਲਬ ਕਿ ਜਿਹੜੀਆਂ ਸੀਗੇ ਆਲੂ ਨੂੰ ਕੱਟ ਲਿਆ ਸੀ ਵਿਚਾਰੋਂ ਵਿਚਾਲ ਤੋਂ, ਵਿਚਕਾਰੋਂ ਕੱਟ ਕੇ ਆਲੂ ਨੂੰ ਇੱਦਾਂ ਨਾ ਜਿਹੜੀ ਆਪਣੀ ਝਾਰਨੀ ਹੁੰਦੀ ਹੈ ਗੁਲਗੁਲਿਆਂ ਵਾਲੀ ਜਾਂ ਕੁਛ ਵੀ ਆਪਾਂ ਇਹਦੇ ਨਾਲ ਤਲਦੇ ਹਾਂ, ਤਾਂ ਉਹਦੇ ਉੱਪਰ ਰੱਖ ਕੇ ਇਸ ਤਰ੍ਹਾਂ ਕਰਤਾ ਸੀ, ਜਿਹੜਾ ਛਿਲਕਾ ਉੱਪਰ ਰਹਿ ਜਾਂਦਾ, ਆਲੂ ਨੀਚੇ ਚਲਿਆ ਜਾਂਦਾ। ਤੁਸੀਂ ਇਸੇ ਤਰ੍ਹਾਂ ਦੀ ਜਿਹੜੀ ਝਾਰਨੀ ਲੈਣੀ ਹੈ, ਠੀਕ ਹੈ ਜੀ, ਗੁਲਗੁਲਿਆਂ ਵਾਲੀ ਜਾਂ ਮੱਠੀਆਂ ਵਾਲੀ ਜੋ ਵੀ ਬਣਾਉਣੇ ਆਪਾਂ ਕਹਿੰਦੇ ਹਾਂ ਹੈ ਨਾ ਇਹਨੂੰ। ਵੈਸੇ ਤਾਂ ਗੁਲਗੁਲਿਆਂ ਵਾਲੀ ਉਹ ਕਿਹਾ ਜਾਂਦਾ, ਤੁਸੀਂ ਦੱਸਿਓ ਤੁਸੀਂ ਕਿਹੜੀ ਕਹਿੰਦੇ ਹੋ, ਪਰ ਆਪਾਂ ਤਾਂ ਇੱਥੇ ਮਾਲਵਾ ਸਾਈਡ ਤਾਂ ਮਾਲਵੇ ਵਾਲੇ ਤਾਂ ਗੁਲਗੁਲਿਆਂ ਵਾਲੀ ਉਹ ਝਾਰਨੀ ਕਹਿੰਦੇ ਹੁੰਦੇ ਆ, ਕਿਉਂਕਿ ਪਹਿਲਾਂ ਗੁਲਗੁਲਿਆਂ ਤੋਂ ਮਸ਼ਹੂਰ ਆ ਇਹ। ਅਤੇ ਇਸ ਤਰ੍ਹਾਂ ਕਰਕੇ ਨਾ ਬੜੇ ਈਜ਼ੀ ਨੇ ਜਿਹੜੇ ਇਹ ਆਲੂ ਛਿੱਲਣੇ ਨੇ ਅਤੇ ਮੈਸ਼ ਕਰਨੇ ਵੀ ਬਹੁਤ ਈਜ਼ੀ ਨੇ, ਜਿਵੇਂ ਪਰੌਂਠੇ ਬਣਾਉਣੇ ਜਾਂ ਸਬਜ਼ੀ ਵੀ ਤੁਸੀਂ ਬਣਾਉਣੀ ਉਹ ਵੀ ਬਣ ਜੂ, ਕੋਈ ਉਹ ਨਹੀਂ। ਅਤੇ ਉਸ ਤੋਂ ਬਾਅਦ ਇੱਥੇ ਸ਼ਾਮ ਦਾ ਟਾਈਮ ਆ, ਮੈਂ ਲੱਗੀ ਹਾਂ ਆਈਸਕ੍ਰੀਮ ਬਣਾਉਣ। ਸਣੀ ਕਹਿੰਦਾ ਮੰਮੀ ਤੂੰ ਉਸ ਦਿਨ ਤੋਂ ਬਾਅਦ ਆਈਸਕ੍ਰੀਮ ਬਣਾਈ ਨਹੀਂ, ਮੈਂ ਕਿਹਾ ਚੱਲ ਅੱਜ ਬਣਾ ਦਿੰਦੀ ਹੈਗੀ। ਬਦਾਮ ਲਏ ਸੀ ਗਰਮ ਪਾਣੀ ਦੇ, ਨਹੀਂ ਬਦਾਮ ਨਹੀਂ ਸੋਰੀ ਕਾਜੂ, ਕਾਜੂ ਗਰਮ ਪੂਰਾ ਪਾਣੀ ਕਰਕੇ ਨਾ, ਕਿਉਂਕਿ ਮੈਂ ਟਾਈਮ 'ਤੇ ਜਮਾਉਣ ਲੱਗੀ ਸੀ, ਉਹਨੂੰ ਮੈਂ ਭਿਉਂਤਾ ਸੀਗਾ। ਉਸ ਤੋਂ ਬਾਅਦ ਜਿਹੜੀ ਸੂਜੀ ਸੀ, ਸੂਜੀ ਲੋ ਫਲੇਮ 'ਤੇ ਕਰਕੇ ਮੈਂ ਜਿੰਨਾ ਟਾਈਮ ਥੋੜ੍ਹੀ ਜਿਹੀ ਰੈੱਡ ਜਿਹੀ ਨਹੀਂ ਹੋਈ ਓਨਾ ਟਾਈਮ ਇਹਨੂੰ ਭੁੰਨਿਆ, ਕਿਉਂਕਿ ਇਹਦਾ ਕੱਚਾਪਣ ਜਿਹਾ ਕੱਢਿਆ ਸੂਜੀ ਦਾ। ਬਰੀਕ ਵਾਲੀ ਸੂਜੀ ਲੈਣੀ ਹੈ ਤੁਸੀਂ। ਅੱਜ ਆਪਾਂ ਸੂਜੀ ਦੀ ਜਿਹੜੀ ਆਈਸਕ੍ਰੀਮ ਤੁਹਾਨੂੰ ਦੱਸਦੇ ਹਾਂ ਬਣਾਉਣੀ। ਅਤੇ ਇਹਦੇ ਵਿੱਚ ਮੈਂ ਫੁੱਲ ਫੈਟ ਵਿੱਚ ਹੀ ਸੀਗੀ ਮਲਾਈ ਦੁੱਧ ਲਿਆ ਗਾ ਹੈ ਨਾ। ਅਤੇ ਤਕਰੀਬਨ ਮੇਰੇ ਦੋ ਗਲਾਸ ਜਿਹੜੇ ਦੁੱਧ ਦੇ ਲੱਗੇ ਆ, ਅੱਧੀ ਕੌਲੀ ਜਿਹੜੀ ਸੀਗੀ ਸੂਜੀ। ਤੁਸੀਂ ਇਸ ਤੋਂ ਘੱਟ ਵੀ ਪਾ ਸਕਦੇ ਹੋ ਕਿ ਬਹੁਤ ਟੇਸਟੀ ਬਣੂਗੀ, ਪਰ ਮੇਰੇ ਤੋਂ ਥੋੜ੍ਹੀ ਜਿਹੀ ਜ਼ਿਆਦਾ ਹੋ ਗਈ ਸੀਗੀ। ਅਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਸੇਕ ਲਵਾਵਾਂਗੇ ਅਤੇ ਦੁੱਧ ਪਾ ਕੇ ਵੀ ਇੱਕ ਇੱਦਾਂ ਦਾ ਬਸ ਡੋ ਜਿਹਾ, ਡੋ ਵੀ ਨਹੀਂ ਕਰਨਾ ਆਪਾਂ ਤਿਆਰ, ਇੱਕ ਇੱਦਾਂ ਦਾ ਆਪਾਂ ਪੇਸਟ ਜਿਹਾ ਬਣਾ ਲੈਣਾ। ਉਸ ਤੋਂ ਬਾਅਦ ਠੰਡਾ ਹੋਣ ਤੋਂ ਬਾਅਦ ਇਹਨੂੰ ਮਿਕਸੀ ਦੇ ਜੱਗ ਵਿੱਚ ਪਾ ਕੇ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਨਾਲ ਨਾਲ ਦੁੱਧ ਹੋਰ ਪਾਵਾਂਗੇ ਅਤੇ ਇਲਾਇਚੀ ਪਾਊਡਰ ਪਾਵਾਂਗੇ, ਠੀਕ ਆ ਜੀ। ਅਤੇ ਜਿਹੜੇ ਕਾਜੂ ਭਿਉਂ ਕੇ ਰੱਖੇ ਸੀ ਉਹ ਵੀ ਵਿੱਚ ਆਪਾਂ ਇਹਨਾਂ ਦੇ ਪਾ ਲਵਾਂਗੇ ਪੀਸ ਕੇ। ਅਤੇ ਚੀਨੀ, ਤੁਸੀਂ ਇਹਦੇ ਵਿੱਚ ਚੀਨੀ ਆਪਣੇ ਹਿਸਾਬ ਨਾਲ ਐਡ ਕਰ ਲਿਓ, ਜਿੰਨਾ ਮਿੱਠਾ ਘੱਟ ਵੱਧ ਖਾਂਦੇ ਹੋ। ਬਹੁਤ ਟੇਸਟੀ ਜਿਹੜੀ ਇਹ ਬਣ ਕੇ ਆਈਸਕ੍ਰੀਮ ਤਿਆਰ ਹੁੰਦੀ ਹੈਗੀ। ਪਹਿਲਾਂ ਮੈਂ ਬਹੁਤ ਬਣਾਇਆ ਕਰਦੀ ਸੀਗੀ। ਵਨੀਲਾ ਐਸੈਂਸ ਹੈਗਾ ਤੁਹਾਡੇ ਕੋਲ ਫਿਰ ਤਾਂ ਬਸ ਕਿਆ ਹੀ ਬਾਤਾਂ ਨੇ ਇਹਦੀਆਂ, ਫਿਰ ਤਾਂ ਇੰਨਾ ਟੇਸਟ ਇਹਦਾ ਵਧੀਆ ਆਉਂਦਾ ਆਈਸਕ੍ਰੀਮ ਦਾ, ਬਹੁਤ ਵਧੀਆ ਟੇਸਟ ਆਉਂਦਾ ਗਾ ਫਿਰ ਤਾਂ ਇਹਦਾ, ਹੈ ਨਾ। ਪਰ ਮੇਰੇ ਕੋਲ ਸੀਗਾ ਟਾਈਮ ਹੋ ਗਿਆ ਸੀ, ਮੈਂ ਜਦੋਂ ਸਫਾਈ ਕਰੀ ਸੀ ਕਿਚਨ ਦੀ ਤਾਂ ਮੈਂ ਉਹ ਡੇਗਤਾ ਸੀ। ਅਤੇ ਲਓ ਜੀ, ਇੱਕ ਵਾਰ ਇਹਨੂੰ ਗ੍ਰੈਂਡ ਕਰ ਲਿਆ, ਵਿੱਚ ਹੀ ਇਹਦੇ ਕਾਜੂ ਦਾ ਪੇਸਟ ਜਿਹੜਾ ਉਹ ਮਿਕਸ ਕਰਕੇ ਰੈਪ ਕਰਕੇ ਇਹਨੂੰ ਦੋ ਘੰਟਿਆਂ ਦੇ ਲਈ, ਜੇ ਤਾਂ ਤੁਸੀਂ ਮਤਲਬ ਕਿ ਉਹ ਕਰਦੇ ਦੋ ਘੰਟੇ ਲਈ ਫਰੀਜ਼ਰ ਦੇ ਵਿੱਚ ਰੱਖੋ। ਪਹਿਲਾਂ ਮੈਂ ਫਰੀਜ਼ਰ 'ਚ ਰੱਖਤਾ ਸੀ, ਪਰ ਲਾਈਟ ਜਾਣ ਕਰਕੇ ਮੈਂ ਲੇਟ ਹੋ ਗਈ, ਅੱਜ ਲਾਈਟ ਚਲੀ ਗਈ ਸੀਗੀ। ਅਤੇ ਉਸ ਤੋਂ ਬਾਅਦ ਫਿਰ ਮੈਂ ਬਾਹਰ ਕੱਢ ਗਈ, ਫਰਿੱਜ ਦੇ ਵਿੱਚ ਰੱਖ ਗਈ, ਫਰੀਜ਼ਰ ਦੇ ਵਿੱਚ ਨਹੀਂ ਰੱਖਿਆ। ਫਿਰ ਮੈਂ ਓਵਰਨਾਈਟ ਇਹਨੂੰ ਫਰਿੱਜ ਦੇ ਵਿੱਚ ਹੀ ਰੱਖਤਾ, ਹੈ ਨਾ। ਅਤੇ ਉਹ ਤੋਂ ਬਾਅਦ ਫਿਰ ਇੱਥੇ ਟਾਈਮ ਤੁਸੀਂ ਦੇਖ ਸਕਦੇ ਹੋ ਕਾਫੀ ਹੋ ਗਿਆ ਸੀਗਾ। ਅਤੇ ਮੈਨੂੰ ਇਹ ਸੀ ਵੀ ਜੇ ਦੋ ਘੰਟੇ ਫਰੀਜ਼ਰ ਦੇ ਵਿੱਚ ਰੱਖੂੰਗੀ ਤਾਂ ਬਾਰਾਂ ਵੱਜ ਜਾਣੇ ਨੇ, ਮੈਂ ਲੇਟ ਹੋ ਜਾਣਾ ਗਾ। ਅਤੇ ਉਸ ਤੋਂ ਬਾਅਦ ਨੈਕਸਟ ਮੋਰਨਿੰਗ ਦੇ ਵਿੱਚ ਮੈਂ ਇਹਨੂੰ ਲੱਗੀ ਆਂਗੀ ਦੁਬਾਰਾ ਗ੍ਰੈਂਡ ਕਰਨ ਅਤੇ ਫਰਿੱਜ ਦੇ ਵਿੱਚੋਂ ਮੈਂ ਇਹਨੂੰ ਬਾਹਰ ਕੱਢ ਲਿਆ ਆਈਸਕ੍ਰੀਮ ਨੂੰ। ਇਹ ਜਿਹੜਾ ਪ੍ਰੋਸੈਸ ਆ ਇਹ ਜ਼ਰੂਰੀ ਹੈ, ਜਿਵੇਂ ਦੋ ਘੰਟੇ ਤੁਸੀਂ ਪਹਿਲਾ ਸਟੈਪ ਦੋ ਤੋਂ ਤਿੰਨ ਘੰਟੇ ਫਰੀਜ਼ਰ ਦੇ ਵਿੱਚ ਹੀ ਰੱਖਣੀ ਹੈ ਇਹ ਵਾਲੀ ਆਈਸਕ੍ਰੀਮ, ਇਹਦੇ ਵਿੱਚ ਬਰਫ਼ ਨਹੀਂ ਜੰਮਣ ਦੇਣੀ। ਉਸ ਤੋਂ ਬਾਅਦ ਤੁਸੀਂ ਕੱਢ ਕੇ ਫਿਰ ਇਹਨੂੰ ਗ੍ਰਾਈਂਡ ਕਰਨਾ, ਹੈ ਨਾ। ਜਿਵੇਂ ਮੈਂ ਹੁਣ ਫਰੀਜ਼ਰ 'ਚ ਨਹੀਂ ਰੱਖਿਆ ਸੀ, ਫਰਿੱਜ 'ਚ ਰੱਖਤਾ ਸੀਗਾ ਇਹ ਵਾਲੀ ਆਈਸਕ੍ਰੀਮ ਨੂੰ। ਅਤੇ ਉਸ ਤੋਂ ਬਾਅਦ ਹੁਣ ਮੈਂ ਇਹਨੂੰ ਜੱਗ ਦੇ ਵਿੱਚ ਪਾ ਕੇ ਫਿਰ ਤੋਂ ਚਲਾ ਦੂੰਗੀ, ਫਿਰ ਇਹਨੂੰ ਗ੍ਰਾਈਂਡ ਕਰ ਲੂੰਗੀ। ਇਹਦਾ ਟੈਕਸਚਰ ਆ ਜਿਹੜਾ ਫੇਰ ਹੀ ਵਧੀਆ ਆਊਗਾ ਜੇ ਤੁਸੀਂ ਇਹਨੂੰ ਦੂਸਰੀ ਵਾਰ ਗ੍ਰਾਈਂਡ ਕਰ ਦਿਓਗੇ, ਹੈ ਨਾ। ਤੇ ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਦੋ ਵਾਰਾਂ ਦੇ ਵਿੱਚ ਜੱਗ ਵਿੱਚ ਪਾ ਕੇ ਗ੍ਰਾਈਂਡ ਕਰ ਲਿਆ। ਵੱਡੇ ਜੱਗ 'ਚ ਹੀ ਪਾ ਲਿਆ ਸੀ ਕਿਉਂਕਿ ਛੋਟੇ ਜੱਗ ਦੇ ਵਿੱਚ ਨਹੀਂ ਇਹਨੇ ਹੋਣਾ ਸੀ, ਪਰ ਵੱਡੇ ਜੱਗ 'ਚ ਵੀ ਵਧੀਆ ਹੋ ਜਾਂਦੀ। ਉਸ ਤੋਂ ਬਾਅਦ ਆਹ ਵਾਲਾ ਕੰਟੇਨਰ ਲਿਆ, ਏਅਰ ਟਾਈਟ ਹੀ ਇਹ ਵੀ, ਅਤੇ ਇਹਦੇ ਵਿੱਚ ਪਹਿਲਾਂ ਆਈਸਕ੍ਰੀਮ ਪਾਈ ਹੈ ਨੀਚੇ, ਹੈ ਨਾ, ਜਿਹੜਾ ਬੈਟਰ ਸੀਗਾ ਆਈਸਕ੍ਰੀਮ ਦਾ। ਹਜੇ ਆਈਸਕ੍ਰੀਮ ਬਣੀ ਨਹੀਂ ਹੈਗੀ, ਹਜੇ ਤਾਂ ਸਿਰਫ ਬੈਟਰ ਹੀ ਤਿਆਰ ਹੋਇਆ ਹੈਗਾ। ਅਤੇ ਇਹ ਪਾਤੀ ਸੀ ਵਾਈਟ ਕਲਰ ਦੀ। ਉਸ ਤੋਂ ਬਾਅਦ ਥੋੜ੍ਹਾ ਜਿਹਾ ਮੈਂ ਫੂਡ ਕਲਰ ਲਿਆ ਸੀ ਪਿੰਕ ਕਲਰ ਦਾ, ਮੈਨੂੰ ਬਹੁਤ ਵਧੀਆ ਲੱਗਦਾ ਇੱਦਾਂ, ਹੈ ਨਾ, ਕੁਛ ਨਾ ਕੁਛ ਕਰਨ ਦਾ। ਅਤੇ ਫੂਡ ਕਲਰ ਲਿਆ ਪਿੰਕ ਕਲਰ, ਇਹਨੂੰ ਥੋੜ੍ਹੀ ਜਿਹਾ ਮਤਲਬ ਕਿ ਬੈਟਰ ਦੇ ਵਿੱਚ, ਵਾਈਟ ਬੈਟਰ ਦੇ ਵਿੱਚ ਮਿਕਸ ਕੀਤਾ ਤਾਂ ਇਹ ਪਿੰਕ ਕਲਰ ਬਣ ਗਿਆ, ਠੀਕ ਹੈ ਜੀ। ਅਤੇ ਇਹਨੂੰ ਉੱਪਰ ਮਿਕਸ ਕਰ ਦਾਂਗੇ ਇਸ ਤਰ੍ਹਾਂ। ਫਿਰ ਉਸ ਤੋਂ ਬਾਅਦ ਫਿਰ ਮੈਂ ਵਾਈਟ ਜਿਹੜਾ ਹੈ ਨਾ ਮਿਕਸਚਰ ਆ ਉਹ ਤੇ ਉੱਪਰ ਦੀ ਫਿਰ ਆਪਾਂ ਇੱਕ ਲੇਅਰ ਮਤਲਬ ਕਿ ਵਾਈਟ ਦੀ ਹੋ ਗਈ, ਫਿਰ ਇੱਕ ਲੇਅਰ ਪਿੰਕ ਦੀ ਹੋ ਗਈ, ਉੱਪਰ ਫਿਰ ਵਾਈਟ ਦੀ ਜਿਹੜੀ ਲੇਅਰ ਹੋ ਗਈ। ਇਸ ਤਰ੍ਹਾਂ ਆਈਸਕ੍ਰੀਮ ਆਈਸਕ੍ਰੀਮ ਹੈ ਜਿਹੜੀ ਬੱਚਿਆਂ ਨੂੰ ਬਣਾ ਕੇ ਦਿੰਦੇ ਹਾਂ ਤਾਂ ਬੱਚੇ ਖੁਸ਼ ਹੋ ਕੇ ਖਾਂਦੇ ਨੇ, ਕਿਉਂਕਿ ਸੋਹਣੀ ਹੋ ਜਾਂਦੀ ਹੈ ਡੈਕੋਰੇਟ, ਚੀਜ਼ ਵਧੀਆ ਲੱਗਦੀ ਹੁੰਦੀ ਹੈ ਨਾ ਬੱਚਿਆਂ ਨੂੰ ਦੇਖਣ ਦੇ ਵਿੱਚ ਹੀ ਅਤੇ ਖਾਣ ਦੇ ਵਿੱਚ ਵੀ। ਸੱਚੀ ਇਹ ਆਈਸਕ੍ਰੀਮ ਆ ਜਿਹੜੀ ਬਹੁਤ ਟੇਸਟੀ ਬਣਦੀ ਹੈਗੀ, ਪਰ ਕੱਟ ਕੇ ਤੁਹਾਨੂੰ ਕੱਲ੍ਹ ਨੂੰ ਦਿਖਾਉਂਗੀ ਜਦੋਂ ਬਣ ਗਈ, ਤਿਆਰ ਹੋ ਗਈ, ਕਿਉਂਕਿ ਜੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਆਈਸਕ੍ਰੀਮ ਦਿਖਾਉਣ ਲੱਗੀ ਤਾਂ ਬਹੁਤ ਜ਼ਿਆਦਾ ਵੀਡੀਓ ਨੇ ਲੰਬਾ ਹੋ ਜਾਣਾ। ਉਸ ਤੋਂ ਬਾਅਦ ਇੱਕ ਕੰਟੇਨਰ ਭਰ ਗਿਆ ਸੀ, ਥੋੜ੍ਹਾ ਜਿਹਾ ਬੈਟਰ ਬਚ ਗਿਆ ਸੀਗਾ, ਅਤੇ ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਫੂਡ ਕਲਰ ਜਿਹੜਾ ਯੈਲੋ ਕਲਰ ਦਾ ਲਿਆ ਗਾ ਅਤੇ ਥੋੜ੍ਹਾ ਜਿਹਾ ਵਾਈਟ ਜਿਹੜਾ ਸੀਗਾ ਮਿਕਸਚਰ ਇਹ ਰੱਖ ਲਿਆ ਸੀਗਾ, ਹੈ ਨਾ। ਅਤੇ ਉਸ ਤੋਂ ਬਾਅਦ ਜਿਹੜੇ ਮੇਰੇ ਕੋਲ ਸੀ ਮੋਲਟ ਆਈਸਕ੍ਰੀਮ ਵਾਲੇ, ਹੈ ਨਾ, ਇਹਦੇ ਵਿੱਚ ਆਪਾਂ ਭਰ ਦਿੰਦੇ ਹਾਂ ਪੂਰਾ। ਇਹ ਵੀ ਹੋ ਗਿਆ ਸੀਗਾ ਅੱਧੀ ਕੌਲੀ, ਦੋ ਗਲਾਸ ਜਿਹੜੇ ਦੁੱਧ ਦੇ ਸੀਗੇ ਉਹਨਾਂ ਦੇ ਵਿੱਚੋਂ ਇਹ ਵਾਲੀ ਆਈਸਕ੍ਰੀਮ ਆਪਾਂ ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਵੀ ਕਿੰਨੀ ਬਣੀ ਹੈਗੀ। ਅਤੇ ਇਹ ਆਪਾਂ ਇਹਦੇ ਵਿੱਚ ਪਹਿਲਾਂ ਇੱਕ ਵਿੱਚ ਵਿੱਚ ਯੈਲੋ ਪਾ ਕੇ ਉੱਪਰ ਵਾਈਟ ਪਾ ਕੇ ਫਿਰ ਯੈਲੋ ਪਾਤੀ, ਹੈ ਨਾ, ਇੱਦਾਂ ਇਹ ਵਾਲੇ ਦੋ ਉਹਦੇ ਵਿੱਚ ਤਾਂ ਮੋਲਟ ਦੇ ਵਿੱਚ ਇੱਦਾਂ ਜਮਾਈਏ, ਫਿਰ ਨੀਚੇ ਯੈਲੋ ਪਾ ਕੇ ਉੱਪਰ ਫਿਰ ਹੈ ਨਾ ਵਾਈਟ ਪਾ, ਮਤਲਬ ਕਿ ਨੀਚੇ ਵਾਈਟ ਪਾ ਕੇ ਉੱਪਰ ਵਿਚਾਲੇ ਫਿਰ ਯੈਲੋ ਦੀ ਲੇਅਰ ਕਰਤੀ, ਉੱਪਰ ਫਿਰ ਵਾਈਟ, ਇੱਦਾਂ ਕਰਕੇ ਚਾਰ ਦੇ ਵਿੱਚ ਇੱਦਾਂ ਜਮਾਤੀ। ਮੈਂ ਕਿਹਾ ਚਲੋ ਦੇਖਦੇ ਹਾਂ, ਹੈ ਨਾ। ਅਤੇ ਚਲੋ ਜੀ, ਇਹ ਹੁਣ ਰੱਖਦੀ ਹਾਂ ਮੈਂ ਫਰਿੱਜ ਦੇ ਵਿੱਚ, ਫਰੀਜ਼ਰ ਦੇ ਵਿੱਚ ਸੱਤ ਤੋਂ ਅੱਠ ਘੰਟਿਆਂ ਦੇ ਲਈ, ਅਤੇ ਬਾਕੀ ਫਿਰ ਆਪਾਂ ਤੁਹਾਨੂੰ ਕੱਲ੍ਹ ਵਾਲੇ ਬਲੌਗ ਦੇ ਵਿੱਚ ਦਿਖਾਵਾਂਗੇ ਵੀ ਇਹ ਆਈਸਕ੍ਰੀਮ ਕਿਸ ਤਰ੍ਹਾਂ ਦੀ ਬਣੀ ਹੈਗੀ, ਹੈ ਨਾ। ਉਹ ਕੱਲ੍ਹ ਵਾਲੇ ਵੀ ਬਲੌਗ 'ਚ ਦੱਸਾਂਗੇ, ਅਤੇ ਨਾਲ ਹੀ ਮੈਂ ਇਹਦੇ ਲਈ ਇੱਕ ਜਿਹੜੇ ਹੁੰਦੇ ਨੇ ਆਪਾਂ ਆਈਸਕ੍ਰੀਮ ਦੇ ਉੱਪਰ ਪਾਉਂਦੇ ਹਾਂ, ਹੈ ਨਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਅਤੇ ਠੀਕ ਆ ਜੀ, ਮਿਲਦੇ ਹਾਂ ਕੱਲ੍ਹ ਨੂੰ ਬਲੌਗ ਦੇ ਨਾਲ।